ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਸ਼ਬਦ ਕਰਦੇ ਹਾਂ ਧਨਾਸਰੀ ਮਹਿਲਾ ਪੰਜਵਾਂ। ਮਾਂਗਉ ਰਾਮ ਤੇ ਇਕੁ ਦਾਨੁ, ਸਗਲ ਮਨੋਰਥ ਪੂਰਨ ਹੋਵੈ, ਸਿਮਰਉ ਤੁਮਰਾ ਨਾਮ। ਇਹ ਵਾਲਾ ਸ਼ਬਦ ਕਰਾਂਗੇ। ਇਹ ਸ਼ਬਦ ਅੰਮ੍ਰਿਤ ਕੀਰਤਨ 68 ਤੇ ਸ਼ਬਦ ਹੈਗਾ ਔਰ ਆਪ ਜੀ ਉੱਥੋਂ ਸ਼ਬਦ ਵੇਖ ਸਕਦੇ ਹੋ। ਔਰ ਆਓ ਜੀ ਸ਼ੁਰੂ ਕਰਦੇ ਹਾਂ। ਫੋਰਥ ਬਲੈਕ ਸਾ, ਬੱਚਿਆਂ ਦਾ ਸਕੇਲ, ਭੈਣਾਂ ਦਾ ਸਕੇਲ, ਇਹ ਨੀਵੇਂ ਸੁਰ ਹਨ। ਇੱਥੋਂ ਸ਼ਬਦ ਸ਼ੁਰੂ ਕਰਾਂਗੇ। ਮਾਂਗੋ ਮਾਂਗੋ ਰਾਮ ਤੇ ਇਕ ਦਾਨ, ਮਾਂਗੋ ਮਾਂਗੋ ਰਾਮ ਤੇ ਇਕ ਦਾਨ। ਸਗਲ ਮਨੋਰਥ ਪੂਰਨ ਹੋਵੈ, ਸਿਮਰੋ ਤੁਮਰਾ ਨਾਮ, ਸਿਮਰੋ ਤੁਮਰਾ ਨਾਮ। ਮਾਂਗੋ ਰਾਮ ਤੇ ਇਕ ਦਾਨ। ਆਓ ਹੌਲੀ ਹੌਲੀ ਵੇਖਦੇ ਹਾਂ। ਇਹਦੇ ਵਿੱਚ ਰੇ, ਗਾ, ਧਾ, ਨੀ ਚਾਰ ਕੋਮਲ ਲੱਗਣਗੇ। ਦੂਸਰੇ ਜਿਹੜੇ ਸੁਰ ਨੇ ਸਾ, ਮਾ, ਪਾ ਔਰ ਉੱਚੇ ਸੁਰ ਵਾਲਾ ਸਾ, ਇੱਥੋਂ ਤੱਕ ਸ਼ਬਦ ਜਾਏਗਾ। ਮਾਂਗੋ, ਚਾਰ ਸੁਰਾਂ ਤੇ ਮਾਂਗੋ ਆ ਜਾਏਗਾ। ਸਾ ਰੇ ਗਾ ਮਾ, ਸਾ ਰੇ ਗਾ ਮਾ, ਮਾਂਗੋ ਮਾਂਗੋ ਰਾਮ, ਰਾਮ ਤਿੰਨ ਸੁਰਾਂ ਤੇ, ਰਾਮ ਧਾ ਪਾ ਮਾ, ਧਾ ਪਾ ਮਾ, ਰਾਮ ਤੇ, ਤੇ ਇਕ ਦਾਨ, ਤੇ ਇਕ ਦਾਨ। ਗਾ ਰੇ ਗਾ ਰੇ ਸਾ, ਗਾ ਰੇ ਗਾ ਰੇ ਸਾ। ਇਹ ਸਥਾਈ ਹੋ ਗਿਆ। ਸਗਲ ਮਨੋਰਥ ਪੂਰਨ ਹੋਵੈ, ਸਗਲ ਮਨੋਰਥ, ਪਹਿਲਾਂ ਇੰਨਾ ਵੇਖ ਲਈਏ। ਸਗਲ ਮਨੋਰਥ ਪਾ ਧਾ ਨੀ ਨੀ ਸਾ ਸਾ, ਪਾ ਧਾ ਨੀ ਨੀ ਸਾ ਸਾ, ਪੂਰਨ ਹੋਵੈ, ਪੂਰਨ ਪੂਰਨ ਹੋਵੈ। ਨੀ ਧਾ ਨੀ ਧਾ ਪਾ, ਨੀ ਧਾ ਨੀ ਧਾ ਪਾ। ਸਿਮਰੋ ਤੁਮਰਾ ਨਾਮ। ਫਿਰ ਵੇਖੋ, ਸਿਮਰੋ ਸਿਮਰੋ ਪਾ ਧਾ ਪਾ, ਸਿਮਰੋ ਤੁਮਰਾ, ਸਿਮਰੋ ਪਾ ਧਾ ਪਾ, ਤੁਮਰਾ ਤੁਮਰਾ, ਮਾ ਗਾ ਰੇ ਗਾ, ਮਾ ਗਾ ਰੇ ਗਾ, ਨਾਮ ਨਾਮ, ਰੇ ਸਾ ਰੇ ਸਾ। ਇੱਕ ਵਾਰੀ ਪੂਰਾ ਵੇਖੋ। ਸਿਮਰੋ ਤੁਮਰਾ ਨਾਮ, ਪਾ ਧਾ ਪਾ ਮਾ ਗਾ ਰੇ ਗਾ ਰੇ ਸਾ। ਇਹ ਹੋ ਗਿਆ। ਇਸ ਤਰੀਕੇ ਦੇ ਨਾਲ ਹੀ ਪੂਰਾ ਸ਼ਬਦ ਹੈਗਾ। ਫਿਰ ਸਥਾਈ ਬੋਲੋ, ਮਾਂਗੋ ਮਾਂਗੋ ਰਾਮ ਤੇ, ਰਾਮ ਤੇ ਇਕ ਦਾਨ। ਸੇਮ ਉਹੀ ਨੋਟੇਸ਼ਨ ਤੇ ਹੀ ਸਾਰੇ ਅੰਤਰੇ ਇਸ ਤਰੀਕੇ ਨਾਲ ਹੀ ਹੋਣੇ ਹਨ। ਚਰਨ ਤੁਮਾਰੇ ਹਿਰਦੈ ਵਾਸੈ, ਸੰਤਨ ਕਾ ਸੰਗ ਪਾਵੋ, ਸੰਤਨ ਕਾ ਸੰਗ ਪਾਵੋ। ਫਿਰ ਉਹੀ ਲਾਈਨ ਬੋਲਣੀ ਹੈ, ਮਾਂਗਉ ਰਾਮ ਤੇ ਇਕੁ ਦਾਨੁ। ਅੱਗੇ, ਸੋਗ ਅਗਨ ਮਹਿ ਮਨ ਨਾ ਬਿਆਪੈ, ਸੋਗ ਅਗਨ ਮਹਿ ਮਨ ਮਨ ਨਾ ਬਿਆਪੈ। ਆਠ ਪਹਿਰ ਗੁਣ ਗਾਵੋ, ਮਾਂਗੋ ਰਾਮ ਤੇ ਇਕ ਦਾਨ। ਸਵਸਥ ਬਿਵਸਥਾ ਹਰ ਕੀ ਸੇਵਾ, ਮਧਿ ਅੰਤ ਪ੍ਰਭ ਜਾਪਣ। ਸਥਾਈ ਬੋਲ ਕੇ ਲਾਸਟ ਵਾਲਾ ਅੰਤਰਾ ਵੇਖੋ। ਨਾਨਕ ਰੰਗ ਲਗਾ ਪਰਮੇਸਰ, ਬਹੁੜ ਜਨਮ ਨਾ ਛਾਪਣ, ਬਹੁੜ ਜਨਮ ਨਾ ਛਾਪਣ। ਮਾਂਗੋ ਰਾਮ ਤੇ ਇਕ ਦਾਨ। ਇਸ ਤਰੀਕੇ ਦੇ ਨਾਲ ਆਪ ਜੀ ਨੇ ਪ੍ਰੈਕਟਿਸ ਕਰ ਲੈਣੀ। ਆਓ ਮੇਲ ਸਕੇਲ ਤੇ ਵੇਖਦੇ ਹਾਂ ਵੀਰਾਂ ਦੇ ਲਈ। ਇੱਥੋਂ ਹੀ ਸ਼ੁਰੂ ਕਰਾਂਗੇ ਸੇਮ ਨੋਟੇਸ਼ਨ ਤੇ। ਇਹ ਵੀ ਆਪਾਂ ਸਾ ਤੋਂ ਕੀਤਾ ਹੈਗਾ, ਇਹ ਪਹਿਲੇ ਕਾਲੇ ਤੋਂ। ਫੀਮੇਲ ਸਕੇਲ ਦਾ ਜਿਹੜਾ ਮਾ ਹੈਗਾ ਉੱਥੋਂ ਸ਼ੁਰੂ ਹੋਏਗਾ।
ਮਾਂਗੋ ਰਾਮ ਤੇ ਇਕ ਦਾਨ, ਮਾਂਗੋ ਰਾਮ ਤੇ ਇਕ ਦਾਨ। ਸਗਲ ਮਨੋਰਥ ਪੂਰਨ ਹੋਵੈ, ਸਗਲ ਮਨੋਰਥ ਪੂਰਨ ਹੋਵੈ। ਸਿਮਰੋ ਤੁਮਰਾ ਨਾਮ, ਸਿਮਰੋ ਤੁਮਰਾ ਨਾਮ, ਮਾਂਗੋ ਰਾਮ ਤੇ ਇਕ ਦਾਨ।